ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ ਚੈਨਲ Gurtaj kaur ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਧੰਨ ਧੰਨ ਬਾਬਾ ਦੀਪ ਸਿੰਘ ਜੀ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ ਜੀ। ਭੈਣੋ, ਅੱਜ ਵਾਲੀ ਵੀਡੀਓ ਬਹੁਤ ਖਾਸ ਆ। ਜਿਵੇਂ ਕਿ ਸਾਡੇ ਬਾਥਰੂਮ ਦੇ ਵਿੱਚ ਨਾ ਬਹੁਤ ਜ਼ਿਆਦਾ ਫਿਸਲਣ ਹੋ ਜਾਂਦੀ ਆ, ਬੜੀ ਤਿਲਕਣ ਜਿਹੀ ਹੋ ਜਾਂਦੀ ਆ ਹਨਾ, ਬੱਚਿਆਂ ਦਾ ਬਜ਼ੁਰਗਾਂ ਦਾ ਪੈਰ ਫਿਸਲਣ ਦਾ ਡਰ ਰਹਿੰਦਾ। ਤੇ ਅੱਜ ਮੈਂ ਨਾ ਤੁਹਾਡੇ ਵਾਸਤੇ ਬਹੁਤ ਵਧੀਆ ਵੀਡੀਓ ਲੈ ਕੇ ਆਈ ਹਾਂ, ਬੜੀ ਸੌਖੀ ਜਿਹੀ ਟ੍ਰਿਕ ਕਿ ਜਿਹੜਾ ਸਾਡੇ ਬਾਥਰੂਮ ਦੀ ਫਿਸਲਣ ਹੈ ਉਹ ਬਿਲਕੁਲ ਨਹੀਂ ਰਹੂਗੀ। ਕਈਆਂ ਦੇ ਫਰਸ਼ ਹੁੰਦੇ ਪਏ ਹਨਾ ਬਾਥਰੂਮ ਦੇ ਵਿੱਚ, ਤੇ ਉਹ ਫਰਸ਼ ਜਿਹੜੇ ਆ ਤਿਲਕਣ ਕਰਨ ਲੱਗ ਜਾਂਦੇ ਆ, ਕਈਆਂ ਦੀਆਂ ਟਾਈਲ ਤਿਲਕਣ ਕਰਨ ਲੱਗ ਜਾਂਦੀਆਂ ਤੇ ਨੁਕਸਾਨ ਹੋਣ ਦਾ ਡਰ ਰਹਿੰਦਾ। ਤੇ ਆਪਾਂ ਅੱਜ ਤੁਹਾਨੂੰ ਦੱਸਦੇ ਆ ਕਿ ਉਹ ਫਿਸਲਣ ਕਿੱਦਾਂ ਦੂਰ ਹੋ ਜੂਗੀ, ਠੀਕ ਹੈ ਜੀ। ਤੇ ਸਭ ਤੋਂ ਪਹਿਲਾਂ ਭੈਣੋ ਮੈਂ ਜਿਹੜੀ ਲਾਸਟ ਤੇ ਚੀਜ਼ ਇੱਥੇ ਵਰਤਣੀ ਆ, ਮੇਨ ਉਹੀ ਚੀਜ਼ ਆ, ਪਰ ਪਹਿਲਾਂ ਇਹਨੂੰ ਇੱਕ ਵਾਰੀ ਚੰਗੀ ਤਰ੍ਹਾਂ ਆਪਾਂ ਧੋਵਾਂਗੇ। ਤੇ ਧੋਣਾ ਕਿਹਦੇ ਨਾਲ ਤੁਹਾਨੂੰ ਮੈਂ ਦੱਸਦੀ ਆ। ਮੈਂ ਇੱਥੇ ਭੈਣੋ ਬਾਲਟੀ ਦੇ ਵਿੱਚ ਲੈ ਲਿਆ ਜੀ ਗਰਮ ਪਾਣੀ। ਇੱਥੇ ਭੈਣੋ ਗਰਮ ਪਾਣੀ ਦੇ ਵਿੱਚ ਮੈਂ ਪਾ ਲਾਂਗੀ ਥੋੜੀ ਜਿਹੀ ਸਰਫ, ਠੀਕ ਹੈ ਜੀ। ਸਰਫ ਪਾ ਲਈ ਆ। ਇਹ ਸਿਰਫ ਇੱਕ ਨਾਰਮਲੀ ਤਰੀਕਾ ਧੋਣ ਵਾਲਾ, ਤੇ ਕਿ ਗਰਮ ਪਾਣੀ ਦੇ ਵਿੱਚ ਆਪਾਂ ਸਰਫ ਪਾ ਕੇ ਧੋ ਲਾਂਗੇ ਬਾਥਰੂਮ ਨੂੰ। ਜਿਵੇਂ ਨਾ ਇੱਥੇ ਕਿਤੇ ਬਹੁਤ ਜ਼ਿਆਦਾ ਫਿਸਲਣ ਹੋ ਜਾਂਦੀ ਆ, ਸਾਰੇ ਬਾਥਰੂਮ ਨੂੰ ਤੁਸੀਂ ਇਸ ਤਰ੍ਹਾਂ ਧੋਣਾ ਆ। ਮੈਂ ਤੁਹਾਨੂੰ ਇੰਨਾ ਪਾਰਟ ਕਰਕੇ ਧੋ ਕੇ ਦਿਖਾਉਂਦੀ ਆ। ਜਿੱਦਾਂ ਆਪਾਂ ਇਹਦੇ ਨਾਲ ਪਾਣੀ ਇੱਦਾਂ ਪਾ ਲਿਆ, ਗਰਮ ਪਾਣੀ ਲੈਣਾ ਤੁਸੀਂ, ਗਰਮ ਪਾਣੀ ਦੇ ਵਿੱਚ ਸਰਫ ਲੈ ਲੈਣੀ ਹੈ, ਠੀਕ ਹੈ। ਤੇ ਇੱਦਾਂ ਦਾ ਤੁਸੀਂ ਬਰੱਸ਼ ਇੱਕ ਜੇ ਰੱਖਿਆ ਵੇਸਟ ਹੀ, ਮੈਂ ਵੇਸਟ ਹੀ ਰੱਖਿਆ ਹੋਇਆ ਕੱਪੜੇ ਧੋਣ ਵਾਲਾ, ਤੇ ਜਿਹੜਾ ਆਪਾਂ ਟਾਇਲ ਸਾਫ਼ ਕਰਨ ਵਾਲਾ ਬਰੱਸ਼ ਹੁੰਦਾ ਉਹ ਵੀ ਲੈ ਸਕਦੇ ਹੋ। ਤੇ ਭੈਣੋ ਮੇਰੀ ਗੱਲ ਸੁਣੋ, ਜ਼ਰੂਰੀ ਨਹੀਂ ਟਾਇਲ ਤੇ, ਜਿਹੜਾ ਆਪਣਾ ਦੂਸਰਾ ਫਰਸ਼ ਪਿਆ ਹੁੰਦਾ ਨਾ ਬਾਥਰੂਮ 'ਚ, ਉੱਤੇ ਵੀ ਬਹੁਤ ਜ਼ਿਆਦਾ ਫਿਸਲਣ ਹੋ ਜਾਂਦੀ ਹੈ। ਤੇ ਭੈਣਾਂ ਕੀ ਕਰਦੀਆਂ ਨੇ, ਤੇਜ਼ਾਬ ਪਾ ਦਿੰਦੀਆਂ ਹਨਾ। ਤੇਜ਼ਾਬ ਪਾਇਆ ਕੀ ਹੁੰਦਾ, ਟਾਇਲ ਵਾਲੀ ਜਿਹੜੀਆਂ ਜੇ ਟਾਇਲ ਤੇ ਤੇਜ਼ਾਬ ਪੈ ਜਾਂਦਾ ਤੇ ਟਾਇਲ ਖਰਾਬ ਹੋ ਜਾਂਦੀ ਆ। ਤੇ ਜੇ ਆਪਾਂ ਫਰਸ਼ ਦੇ ਉੱਤੇ ਪਾ ਦਿੰਦੇ, ਤੁਸੀਂ ਦੇਖਿਆ ਨਾ ਗੋਲ ਗੋਲ ਚਿੱਟੇ ਚਿੱਟੇ ਦਾਗ ਪੈ ਜਾਂਦੇ ਫਰਸ਼ ਤੇ, ਤੇ ਜਿਹੜਾ ਸਾਡਾ ਬਾਥਰੂਮ ਆ ਬਹੁਤ ਗੰਦਾ ਲੱਗਦਾ। ਤਿਲਕਣ ਤਾਂ ਮਿਟ ਜਾਂਦੀ ਤੇਜ਼ਾਬ ਨਾਲ, ਪਰ ਬਾਅਦ ਵਿੱਚ ਉਹ ਖਰਾਬ ਹੋ ਜਾਂਦੀਆਂ, ਟਾਇਲ ਖਰਾਬ ਹੋ ਜਾਂਦੀਆਂ, ਫਰਸ਼ ਖਰਾਬ ਹੋ ਜਾਂਦਾ। ਤੇ ਭੈਣੋ ਇਸ ਤਰੀਕੇ ਦੇ ਨਾਲ ਬਿਲਕੁਲ ਵੀ ਤੁਹਾਡੀਆਂ ਟਾਇਲ, ਫਰਸ਼, ਜਿੱਦਾਂ ਦਾ ਵੀ ਵਾਸ਼ਰੂਮ ਆ ਤੁਹਾਡਾ, ਬਿਲਕੁਲ ਖਰਾਬ ਨਹੀਂ ਹੋਊਗਾ। ਤੇ ਉਲਟਾ ਇਹ ਆ ਕਿ ਸਮੈਲ ਵੀ ਸੋਹਣੀ ਆਉਣ ਲੱਗ ਜੂਗੀ, ਖੁਸ਼ਬੂਦਾਰ ਵੀ ਹੋ ਜਾਊਗਾ ਤੇ ਫਿਸਲਣ ਜਿਹੜੀ ਉਹ ਬਿਲਕੁਲ ਨਿਕਲ ਜਾਊਗੀ। ਤੇ ਮੈਂ ਲੱਗੀ ਸੀ ਆਪਣਾ ਬਾਥਰੂਮ ਅੱਜ ਧੋਣ, ਤੇ ਥੋੜਾ ਜਿਹਾ ਨਾ ਟਾਇਲ ਸਲਿੱਪ ਹੋਣ ਲੱਗ ਗਈਆਂ, ਤੇ ਮੈਂ ਕਿਹਾ ਚਲੋ ਮੈਂ ਵੀਡੀਓ ਤੇ ਬਣਾਉਣ ਸਾਫ਼ ਤੇ ਕਰਨਾ ਹੀ ਆ, ਤੇ ਵੀਡੀਓ ਵੀ ਬਣਾ ਲੈਂਦੀ ਆ ਤਾਂ ਜੋ ਹੋਰ ਵੀ ਭੈਣਾਂ ਦੀ ਮਦਦ ਹੋ ਸਕੇ। ਤੇ ਆਹ ਤਾਂ ਸਿੰਪਲ ਹੀ ਗੱਲ ਆ, ਸਾਰਿਆਂ ਨੂੰ ਪਤਾ ਕਿ ਗਰਮ ਪਾਣੀ ਦੇ ਵਿੱਚ ਸਰਫ ਪਾਇਆ ਤੇ ਆਪਾਂ ਧੋ ਲਿਆ। ਭੈਣੋ ਸਟਾਰਟਿੰਗ ਇਵੇਂ ਆਪਾਂ ਕੀਤੀ ਆ, ਪਰ ਆਪਾਂ ਇਸ ਤੋਂ ਬਾਅਦ ਜਿਹੜੀ ਚੀਜ਼ ਲਗਾਵਾਂਗੇ ਉਹਦੇ ਨਾਲ ਸਾਡੀ ਫਿਸਲਣ ਜਿਹੜੀ ਉਹ ਚੰਗੀ ਤਰ੍ਹਾਂ ਖਤਮ ਹੋ ਜਾਊਗੀ, ਠੀਕ ਹੈ। ਸਭ ਤੋਂ ਪਹਿਲਾਂ ਤੁਸੀਂ ਗਰਮ ਪਾਣੀ 'ਚ ਸਰਫ ਪਾ ਕੇ ਇਵੇਂ ਬਰਸ਼ ਦੇ ਨਾਲ, ਜਿਹਦੇ ਨਾਲ ਵੀ ਤੁਸੀਂ ਆਪਣੀਆਂ ਟਾਇਲਸ ਜਾਂ ਫਰਸ਼ ਵਾਲਾ ਬਾਥਰੂਮ ਆ ਕਲੀਨ ਕਰਦੇ, ਇਹਨੂੰ ਕਲੀਨ ਕਰ ਲੈਣਾ। ਠੀਕ ਹੈ। ਹਾਂਜੀ, ਸਰਫ ਤੇ ਗਰਮ ਪਾਣੀ ਦੇ ਨਾਲ ਟਾਈਲਾਂ ਕਲੀਨ ਹੋ ਜਾਂਦੀਆਂ, ਫਰਸ਼ ਕਲੀਨ ਹੋ ਜਾਂਦਾ, ਪਰ ਉਹਦੀ ਫਿਸਲਣ ਨਹੀਂ ਜਾਂਦੀ। ਤੇ ਫਿਸਲਣ ਕਿਹਦੇ ਨਾਲ ਜਾਊਗੀ, ਉਹ ਮੈਂ ਤੁਹਾਨੂੰ ਅਗਲੀ ਚੀਜ਼ ਦੱਸਦੀ ਹਾਂ ਜੀ। ਤੇ ਭੈਣ ਪਲੀਜ਼ ਇੱਕ ਹੱਥ ਜੋੜ ਕੇ ਬੇਨਤੀ ਆ ਕਿ ਵੀਡੀਓ ਨੂੰ ਪੂਰਾ ਦੇਖਿਆ ਕਰੋ, ਵੀਡੀਓ ਸਕਿਪ ਨਾ ਕਰਿਆ ਕਰੋ। ਜਦੋਂ ਤੁਸੀਂ ਮਤਲਬ ਟ੍ਰਿਕ ਦੇਖ ਕੇ ਉਸ ਵੇਲੇ ਵੀਡੀਓ ਬੰਦ ਕਰ ਦਿੰਦੇ ਹੋ ਨਾ, ਤੇ ਪੂਰੀ ਤੁਸੀਂ ਵੀਡੀਓ ਦੇਖਦੇ ਨਹੀਂ, ਫਿਰ ਉਹ ਰਿਜ਼ਲਟ ਹੋ ਸਕਦਾ ਨਾ ਪੂਰਾ ਮਿਲੇ, ਕਿਉਂਕਿ ਕਈ ਵਾਰ ਆਪਾਂ ਨੂੰ ਸਾਰੀ ਮੈਂ ਗੱਲ ਜਿਹੜੀ ਵੀਡੀਓ ਦੇ ਵਿੱਚ ਦੱਸਦੀ ਰਹਿੰਦੀ ਆ ਤੇ ਕੋਈ ਨਾ ਕੋਈ ਸਕਿਪ ਹੋ ਜਾਂਦੀ ਆ, ਫਿਰ ਤੁਹਾਡੀ ਉਹ ਟ੍ਰਿਕ ਕਾਮਯਾਬ ਨਹੀਂ ਰਹਿੰਦੀ। ਤੇ ਇਸ ਕਰਕੇ ਭੈਣੋ ਤੁਸੀਂ ਵੈਸੇ ਤੇ ਜ਼ਿਆਦਾਤਰ ਮੈਨੂੰ ਪੋਜ਼ਿਟਿਵ ਕਮੈਂਟ ਹੀ ਆ ਕਿ ਟ੍ਰਿਕ ਬਹੁਤ ਵਧੀਆ ਹੁੰਦੀਆਂ, ਯੂਜ਼ਫੁਲ ਹੁੰਦੀਆਂ, ਪਰ ਮੈਂ ਇਹ ਗੱਲ ਤਾਂ ਕਹਿਣਾ ਚਾਹੁੰਦੀ ਆ ਕਿ ਕਈ ਵਾਰ ਬਹੁਤ ਭੈਣਾਂ ਇੱਦਾਂ ਕਰਦੀਆਂ, ਜਦੋਂ ਟ੍ਰਿਕ ਦੱਸ ਦਿੰਦੇ ਉਸ ਵੇਲੇ ਵੀਡੀਓ ਬੰਦ ਕਰ ਦਿੰਦੇ ਆ, ਤੇ ਉਹ ਫਿਰ ਸਾਡੀ ਟ੍ਰਿਕ ਜਿਹੜੀ ਆ ਪੂਰੀ ਕਾਮਯਾਬ ਨਹੀਂ ਰਹਿੰਦੀ। ਇਸ ਕਰਕੇ ਪੂਰੀ ਦੇਖਿਆ ਕਰੋ, ਸਿਰਫ ਇੰਨੀ ਵੀਡੀਓ ਨਹੀਂ ਆ, ਆਪਾਂ ਇਸ ਤੋਂ ਬਾਅਦ ਕੀ ਕਰਨਾ ਫਿਸਲਣ ਵਾਸਤੇ ਉਹ ਜੇ ਮੈਂ ਤੁਹਾਨੂੰ ਦੱਸਣਾ ਆ। ਇਹ ਬਸ ਮੈਂ ਧੋਣਾ ਹੀ ਦੱਸਿਆ ਹਜੇ ਤੁਹਾਨੂੰ, ਠੀਕ ਹੈ ਜੀ। ਇਸ ਤਰ੍ਹਾਂ ਤੁਸੀਂ ਭੈਣੋ ਚੰਗੀ ਤਰ੍ਹਾਂ ਧੋਂਦੇ ਜਾਣਾ ਹੈ। ਹਾਂਜੀ, ਤੇ ਭੈਣੋ ਤੁਸੀਂ ਦੇਖ ਸਕਦੇ ਚੰਗੀ ਤਰ੍ਹਾਂ ਮੈਂ ਲਗਾ ਲਿਆ ਨਾ ਤੇ ਬਰੱਸ਼ ਮਾਰ ਦਿੱਤਾ। ਹੁਣ ਮੈਂ ਥੋੜਾ ਥੋੜਾ ਪਾਣੀ ਦੇ ਨਾਲ ਲੈ ਕੇ ਤੇ ਇਹਨੂੰ ਵਾਈਪਰ ਦੇ ਨਾਲ ਸਾਫ਼ ਕਰ ਲਾਂਗੀ, ਠੀਕ ਹੈ ਜੀ। ਹਾਂਜੀ, ਤੇ ਭੈਣੋ ਤੁਸੀਂ ਇਸ ਤਰੀਕੇ ਦੇ ਨਾਲ ਵਾਈਪਰ ਦੇ ਨਾਲ ਇਹਨੂੰ ਚੰਗੀ ਤਰ੍ਹਾਂ ਘੁੱਟ ਕੇ ਕਲੀਨ ਕਰ ਲੈਣਾ ਹੈ। ਹਾਂਜੀ, ਤੇ ਭੈਣੋ ਤੁਸੀਂ ਵੇਖ ਸਕਦੇ ਮੈਂ ਕੁੱਟ ਕੇ ਚੰਗੀ ਤਰ੍ਹਾਂ ਇਹਨੂੰ ਕਲੀਨ ਕੀਤਾ, ਬਿਲਕੁਲ ਐ ਚੰਗੀ ਤਰ੍ਹਾਂ ਤੁਸੀਂ ਇਹਨੂੰ ਸੁਕਾਉਣਾ ਆ ਹੁਣ, ਠੀਕ ਹੈ ਜੀ। ਫਰਸ਼ ਟਾਇਲ ਜਿਵੇਂ ਦਾ ਵੀ ਵਾਸ਼ਰੂਮ, ਉਹਨੂੰ ਚੰਗੀ ਤਰ੍ਹਾਂ ਤੁਸੀਂ ਸੁਕਾਉਣਾ ਹੈ, ਪਾਣੀ ਕਰ ਲੈਣਾ ਪਿੱਛੇ, ਪਾਣੀ ਬਿਲਕੁਲ ਨਹੀਂ ਹੁਣ ਹੋਣਾ ਚਾਹੀਦਾ, ਠੀਕ ਹੈ ਭੈਣੋ, ਬਿਲਕੁਲ ਵੀ ਪਾਣੀ ਜਿਹੜਾ ਉਹ ਨਹੀਂ ਹੋਣਾ ਚਾਹੀਦਾ। ਮੈਂ ਭਾਵੇਂ ਵੀਡੀਓ ਦੋ ਮਿੰਟ ਦੀ ਵੱਧ ਬਣ ਜੇ, ਪਰ ਮੈਂ ਹਰੇਕ ਚੀਜ਼ ਪੂਰੀ ਡਿਟੇਲ 'ਚ ਦੱਸਦੀ ਹਾਂ ਤੁਹਾਨੂੰ ਕਿ ਕੋਈ ਵੀ ਜਿਹੜਾ ਵਾ ਤੁਹਾਨੂੰ ਲੱਗੇ ਨਾ ਵੀ ਕਿਸ ਤਰ੍ਹਾਂ ਕਰਨਾ ਹੁਣ, ਹਨਾ। ਆਹ ਦੇਖੋ, ਬਿਲਕੁਲ ਵੀ ਮੈਂ ਪਾਣੀ ਨਹੀਂ ਰਹਿਣ ਦਿੱਤਾ, ਠੀਕ ਹੈ। ਭੈਣੋ ਤੁਸੀਂ ਵੇਖ ਸਕਦੇ ਹੋ ਮੈਂ ਚੰਗੀ ਤਰ੍ਹਾਂ ਪਾਣੀ ਜਿੰਨਾ ਵੀ ਆ ਸਾਫ਼ ਕਰਤਾ। ਜੇ ਤੁਸੀਂ ਪੰਜ ਮਿੰਟ ਨੂੰ ਸੁਕਾਉਣਾ ਚਾਹੁੰਦੇ ਹੋ ਸੁਕਾ ਵੀ ਸਕਦੇ ਹੋ, ਜੇ ਤੁਸੀਂ ਕਿਸੇ ਕੱਪੜੇ ਦੇ ਨਾਲ ਇਹਨੂੰ ਪੋਚਾ ਲਗਾਉਣਾ ਚਾਹੁੰਦੇ ਹੋ ਪੋਚਾ ਵੀ ਲਗਾ ਸਕਦੇ ਹੋ, ਤਾਂ ਜੋ ਜਿਹੜਾ ਇਹ ਚੰਗੀ ਤਰ੍ਹਾਂ ਸੁੱਕ ਜਾਵੇ। ਇਹ ਤਾਂ ਹੋ ਗਈ ਸਾਡੇ ਵਾਸ਼ਰੂਮ ਦੀਆਂ ਟਾਈਲਾਂ ਦੀ ਜਾਂ ਫਰਸ਼ ਦੀ ਸਫਾਈ। ਹੁਣ ਫਿਸਲਣ ਕਿੱਦਾਂ ਦੂਰ ਕਰਨੀ ਆ, ਚਲੋ ਮੈਂ ਤੁਹਾਨੂੰ ਉਹ ਵੀ ਦੱਸਦੀ ਹਾਂ। ਬੇਸ਼ੱਕ ਮੈਂ ਇੱਥੇ ਪੋਚਾ ਨਹੀਂ ਲਗਾ ਕੇ ਦਿਖਾਉਂਦੀ, ਪਰ ਤੁਸੀਂ ਲਗਾ ਲੈਣਾ ਹੈ, ਕਿਉਂਕਿ ਮੈਂ ਜਿੰਨਾ ਵੀ ਤੁਹਾਨੂੰ ਡੀਪਲੀ ਦੱਸਦੀ ਹਾਂ ਨਾ, ਵੀਡੀਓ ਲੰਮੀ ਹੁੰਦੀ ਜਾਂਦੀ ਆ, ਤੇ ਫਿਰ ਵੀ ਕਈ ਭੈਣਾਂ ਦਾ ਹੁੰਦਾ ਹੈ ਕਿ ਵੀਡੀਓ ਤੁਸੀਂ ਬਹੁਤ ਲੰਮੀ ਕਰ ਦਿੱਤੀ। ਇਸ ਕਰਕੇ ਤੁਸੀਂ ਇੱਥੇ ਇਹਨੂੰ ਸੁਕਾਉਣਾ ਹੈ ਚੰਗੀ ਤਰ੍ਹਾਂ, ਉਹ ਤੁਸੀਂ ਦੇਖ ਲਓ ਕਿ ਤੁਸੀਂ ਵਾਈਪਰ ਨਾਲ ਸੁਕਾ ਲੈਣਾ ਜਾਂ ਪੋਚੇ ਨਾਲ, ਠੀਕ ਹੈ ਜੀ। ਨਮਕ, ਠੀਕ ਹੈ ਜੀ, ਲੂਣ ਲੂਣ ਲਿਆ ਜੀ, ਇਹਨੂੰ ਮੈਂ ਚੰਗੀ ਤਰ੍ਹਾਂ ਸੁਕਾ ਲਿਆ। ਮੈਂ ਇੱਥੇ ਚੰਗੀ ਤਰ੍ਹਾਂ ਲੂਣ ਜਿਹੜਾ ਉਹ ਪਾਵਾਂਗੀ। ਮੇਰੇ ਹਾਲੇ ਗਿੱਲਾ ਹੈਗਾ ਥੋੜਾ ਥੋੜਾ, ਪਰ ਮੈਂ ਤੁਹਾਨੂੰ ਦੱਸਿਆ ਨਾ ਫਿਰ ਵੀਡੀਓ ਬਹੁਤ ਲੰਮੀ ਹੋ ਜੂਗੀ ਜੇ ਆਪਾਂ ਇਹਨੂੰ ਸੁਕਾਉਣ ਲੱਗ ਗਏ। ਤੇ ਤੁਸੀਂ ਇਹਨੂੰ ਸਾਫ਼ ਕੱਪੜੇ ਨਾਲ ਇੱਕ ਚੰਗੀ ਤਰ੍ਹਾਂ ਸੁਕਾ ਲੈਣਾ ਹੈ, ਠੀਕ ਹੈ ਜੀ। ਤੇ ਮੈਨੂੰ ਜਦੋਂ ਲੱਗੇ ਕਿ ਟਾਈਲਾਂ ਵਾਲਾ ਵਾਸ਼ਰੂਮ ਜਾਂ ਫਰਸ਼ ਵਾਲਾ, ਕਿਉਂਕਿ ਉੱਪਰ ਸਾਡਾ ਵਾਸ਼ਰੂਮ ਜਿਹੜਾ ਨਾ ਉਹ ਫਰਸ਼ ਵਾਲਾ ਹੀ ਹੈ, ਤੇ ਜੇ ਤੁਸੀਂ ਕਹੋਗੇ ਤੇ ਮੈਂ ਉੱਤੇ ਵੀ ਵੀਡੀਓ ਬਣਾ ਕੇ ਤੁਹਾਨੂੰ ਦਿਖਾ ਦਾਂਗੀ। ਤੇ ਜਦੋਂ ਮੈਨੂੰ ਲੱਗੇ ਨਾ ਕਿ ਫਿਸਲਣ ਵਾਲਾ ਹੋ ਗਿਆ, ਤੇ ਬੱਚੇ ਤੁਹਾਨੂੰ ਪਤਾ ਛੋਟੇ ਛੋਟੇ ਡਰ ਲੱਗਦਾ, ਬਜ਼ੁਰਗਾਂ ਦਾ ਵੀ ਲੱਗਦਾ, ਬੱਚਿਆਂ ਦਾ ਵੀ ਲੱਗਦਾ, ਤੇ ਉਦੋਂ ਮੈਂ ਇਹ ਟ੍ਰਿਕ ਕਰ ਦਿੰਦੀ ਹੁੰਦੀ ਆ। ਜ਼ਰੂਰੀ ਨਹੀਂ ਆ ਕਿ ਬਹੁਤ ਜਲਦੀ ਕਰਨੀ ਆ, ਮੈਂ ਤੇ ਮਹੀਨੇ 'ਚ ਇੱਕ ਅੱਧੀ ਵਾਰ ਕਰ ਦਿੰਦੀ ਹੁੰਦੀ ਵੀ ਜਿਹੜੀ ਫਿਸਲਣ ਆ ਉਹ ਹੋਵੇ ਹੀ ਨਾ, ਠੀਕ ਹੈ। ਪਹਿਲਾਂ ਮੈਂ ਇਹਦੇ ਉੱਤੇ ਚੰਗੀ ਤਰ੍ਹਾਂ ਨਮਕ ਖਿਲਾਰ ਲਿਆ। ਜਿੱਥੇ ਤੁਹਾਨੂੰ ਲੱਗੇ ਕਿ ਜ਼ਿਆਦਾ ਫਿਸਲਣ ਆ, ਜ਼ਿਆਦਾਤਰ ਇੱਥੇ ਜੇ ਫਿਸਲਣ ਹੁੰਦੀ ਹੈ ਨਾ ਬਾਥਰੂਮ 'ਚ, ਨਮਕ ਖਿਲਾਰ ਕੇ ਮੈਂ ਲਿਆ ਆ ਜੀ ਚਿੱਟਾ ਸਿਰਕਾ, ਠੀਕ ਹੈ ਜੀ। ਚਿੱਟੇ ਸਿਰਕੇ ਦੇ ਮੈਂ ਇੱਥੇ ਚੰਗੀ ਤਰ੍ਹਾਂ ਇੱਥੇ ਇਹਨੂੰ ਖਿਲਾਰਾਂਗੀ। ਤੁਸੀਂ ਨਮਕ ਪਾ ਕੇ ਪਾਣੀ ਦੇ ਵਿੱਚ ਥੋੜਾ ਸਿਰਕਾ ਪਾ ਕੇ ਉਹਦੀ ਸਪਰੇਅ ਵੀ ਕਰ ਸਕਦੇ ਹੋ, ਪਰ ਜੇ ਫਿਸਲਣ ਜ਼ਿਆਦੀ ਆ ਫਿਰ ਇਸ ਤਰੀਕੇ ਨਾਲ ਕਰਿਓ, ਇਸ ਤਰੀਕੇ ਨਾਲ ਜਿਹੜਾ ਅਸਰ ਆ ਉਹ ਜ਼ਿਆਦਾ ਹੁੰਦਾ, ਠੀਕ ਹੈ ਜੀ। ਦੇਖੋ ਜੀ, ਠੀਕ ਹੈ ਜੀ। ਆ ਦੇਖੋ ਭੈਣੋ, ਇਸ ਤਰ੍ਹਾਂ ਤੁਸੀਂ ਚੰਗੀ ਤਰ੍ਹਾਂ ਖਿਲਾਰ ਲੈਣਾ। ਹੁਣ ਤੁਸੀਂ ਕੀ ਕਰਨਾ, ਤੁਸੀਂ ਫਿਰ ਉਹੀ ਬਰਸ਼ ਲੈਣਾ, ਨਮਕ ਤੇ ਸਿਰਕੇ ਵਾਲੇ ਨੂੰ ਤੁਸੀਂ ਸਾਰੇ ਬਾਥਰੂਮ 'ਚ ਇਸ ਤਰ੍ਹਾਂ ਖਿਲਾਰ ਦੇਣਾ। ਤੁਸੀਂ ਇਹ ਟ੍ਰਿਕ ਕਰਕੇ ਜ਼ਰੂਰ ਦੇਖਿਓ, ਦੇਖਿਓ ਤੁਹਾਡੇ ਵਾਸ਼ਰੂਮ ਦੀ ਜਿਹੜੀ ਫਿਸਲਣ ਹੈ ਉਹ ਇੱਕਦਮ ਗਾਇਬ ਹੋ ਜਾਣੀ ਹੈ, ਠੀਕ ਹੈ ਜੀ। ਬਸ ਇਹ ਹੈ ਕਿ ਵੀਡੀਓ ਨੂੰ ਪੂਰਾ ਦੇਖਿਆ ਕਰੋ ਤੇ ਜਿਸ ਤਰ੍ਹਾਂ ਦੱਸੀ ਹੁੰਦੀ ਪਲੀਜ਼ ਉਵੇਂ ਕਰਿਆ ਕਰੋ। ਹੁਣ ਜੇ ਮੈਂ ਸਭ ਤੋਂ ਪਹਿਲਾਂ ਵੀ ਵੀਡੀਓ ਨੂੰ ਜੇ ਮੈਂ ਬਹੁਤ ਛੋਟੀ ਬਣਾਉਣਾ ਹੁੰਦਾ ਤਾਂ ਮੈਂ ਸਭ ਤੋਂ ਪਹਿਲਾਂ ਹੀ ਤੁਹਾਨੂੰ ਸਿਰਕਾ ਤੇ ਨਮਕ ਪਾ ਕੇ ਦਿਖਾ ਦਿੰਦੀ, ਪਰ ਪਹਿਲਾਂ ਪਹਿਲਾਂ ਸਫਾਈ ਕਰਨੀ ਵੀ ਜ਼ਰੂਰੀ ਸੀ, ਠੀਕ ਹੈ ਜੀ। ਤੇ ਇਸ ਕਰਕੇ ਥੋੜੀ ਜਿਹੀ ਵੀਡੀਓ ਭਾਵੇਂ ਲੰਮੀ ਹੋਵੇ, ਪਰ ਉਸ ਚੀਜ਼ ਦਾ ਕੋਈ ਨਾ ਕੋਈ ਮੀਨਿੰਗ ਹੁੰਦਾ, ਮਤਲਬ ਹੁੰਦਾ, ਠੀਕ ਹੈ। ਪਹਿਲਾਂ ਵੀਡੀਓ ਨੂੰ ਪੂਰਾ ਦੇਖਿਆ ਕਰੋ। ਆ ਦੇਖੋ, ਮਤਲਬ ਅਸੀਂ ਸਾਰੇ ਇਹਦੇ ਨਾਲ ਹੁਣ ਇਹਨੂੰ ਰਗੜ ਦੇਣਾ ਹੈ, ਸਿਰਕੇ ਨੂੰ ਤੇ ਨਮਕ ਨੂੰ, ਠੀਕ ਹੈ ਭੈਣ। ਇਹਨੂੰ ਰਗੜਨ ਤੋਂ ਬਾਅਦ ਹੁਣ ਇਹਦੇ ਉੱਤੇ ਮੈਂ ਪਾਣੀ ਡੋਲ੍ਹ ਦਾਂਗੀ। ਤੁਸੀਂ ਕੀ ਕਰ ਸਕਦੇ ਹੋ, ਗਰਮ ਪਾਣੀ ਇਹਦੇ ਉੱਤੇ ਡੋਲ ਸਕਦੇ ਹੋ, ਭਾਵੇਂ ਨਾਰਮਲ ਵੀ ਡੋਲ ਦਿਓ, ਪਰ ਜੇ ਤੁਹਾਡੇ ਕੋਲ ਗਰਮ ਹੈਗਾ ਤਾਂ ਤੁਸੀਂ ਗਰਮ ਵੀ ਡੋਲ ਸਕਦੇ ਹੋ।
ਪਰ ਬਹੁਤ ਵਧੀਆ ਇੱਕਦਮ ਸਾਡੇ ਜਿਹੜੀ ਫਿਸਲਣ ਹੈ ਉਹ ਖਤਮ ਹੋ ਜਾਂਦੀ ਹੈ। ਜਿਸ ਤਰ੍ਹਾਂ ਮਰਜ਼ੀ ਬੱਚੇ ਵਾਸ਼ਰੂਮ ਚ ਆ ਸਕਦੇ ਨੇ, ਬਜ਼ੁਰਗ ਆ ਸਕਦੇ ਨੇ, ਪੈਰ ਸਲਿੱਪ ਨਹੀਂ ਹੁੰਦਾ। ਤੇ ਤੇਜ਼ਾਬ ਦਾ ਇਸਤੇਮਾਲ ਨਾ ਕਰਿਆ ਕਰੋ, ਤੇਜ਼ਾਬ ਦੇ ਨਾਲ ਫਰਸ਼ ਟਾਈਲ ਖਰਾਬ ਹੋ ਜਾਂਦੀ ਆ। ਤੇ ਜਦੋਂ ਫਿਸਲਣ ਤੁਹਾਨੂੰ ਲੱਗੇ, ਕੋਈ ਸਾਈਡ ਇਫੈਕਟ ਨਹੀਂ ਆ, ਕੋਈ ਖਰਚਾ ਨਹੀਂ ਆ, ਕੋਈ ਨੁਕਸਾਨ ਵੀ ਨਹੀਂ ਆ, ਤੇ ਟਾਈਲਾਂ ਜਿਹੜੀਆਂ ਉਹ ਖਰਾਬ ਨਹੀਂ ਹੋਣਗੀਆਂ, ਤੇ ਇੱਕ ਬਾਥਰੂਮ ਜਿਹੜਾ ਖੁਸ਼ਬੂਦਾਰ ਵੀ ਹੋ ਜਾਂਦਾ, ਕਿਉਂਕਿ ਸਿਰਕੇ ਦੇ ਨਾਲ ਮਤਲਬ ਵਧੀਆ ਜਿਹੜੀ ਸਮੈਲ ਆਉਣੀ ਸ਼ੁਰੂ ਹੋ ਜਾਂਦੀ ਆ। ਠੀਕ ਹੈ ਜੀ। ਤੇ ਕੋਈ ਮਹਿੰਗੇ ਮਹਿੰਗੇ ਕਲੀਨਰ ਨਹੀਂ ਆ, ਕੋਈ ਮਹਿੰਗੇ ਮਹਿੰਗੇ ਆਪਾਂ ਇੱਥੇ ਹਨਾ ਲਏ ਨਹੀਂ ਹੈਗੇ ਕੈਮੀਕਲ, ਕੋਈ ਖਰਚਾ ਨਹੀਂ ਕੀਤਾ। ਬਸ ਅਸੀਂ ਦੋ ਚਾਰ ਮਿੰਟ ਦੇ ਵਿੱਚ ਅਸੀਂ ਬਾਥਰੂਮ ਜਿਹੜਾ ਉਹ ਸਾਡਾ ਸਾਫ਼ ਵੀ ਹੋ ਗਿਆ ਤੇ ਫਿਸਲਣ ਵੀ ਨਹੀਂ ਰਹੀ। ਤੇ ਭੈਣੋ, ਕਿੰਨੀਆਂ ਸੌਖੀਆਂ ਸੌਖੀਆਂ ਟ੍ਰਿਕ ਆਪਾਂ ਤੁਹਾਡੇ ਵਾਸਤੇ ਲੈ ਕੇ ਆਉਂਦੇ ਆ। ਮੇਰੀ ਕੋਸ਼ਿਸ਼ ਹੁੰਦੀ ਆ ਕਿ ਹਮੇਸ਼ਾ ਮੈਂ ਉਹੀ ਤੁਹਾਡੇ ਵਾਸਤੇ ਟ੍ਰਿਕ ਦਿਖਾਵਾਂ ਜਿਹੜਾ ਘਰ 'ਚ ਹੀ ਸਮਾਨ ਹੋਵੇ, ਹਨਾ, ਜ਼ਿਆਦਾ ਖਰਚੇ ਵਾਲੀਆਂ ਨਾ ਹੋਣ। ਤੇ ਤੁਸੀਂ ਭੈਣੋ ਦੱਸ ਵੀ ਸਕਦੇ ਹੋ ਕਮੈਂਟ ਕਰਕੇ ਕਿ ਅਗਲੀ ਵੀਡੀਓ ਆਪਾਂ ਕਿਹੜੀ ਬਣਾਈਏ। ਤੇ ਪਲੀਜ਼ ਚੈਨਲ ਨੂੰ ਜਰੂਰ ਸਪੋਰਟ ਕਰਿਆ ਕਰੋ, ਸਬਸਕ੍ਰਾਈਬ ਜਰੂਰ ਕਰਿਆ ਕਰੋ। ਜਿਹੜੇ ਮੇਰੇ ਭੈਣ ਭਰਾ ਪਹਿਲੀ ਵਾਰ ਆਏ ਨੇ, ਪਲੀਜ਼ ਉਹ ਸਬਸਕ੍ਰਾਈਬ ਕਰਕੇ ਜਰੂਰ ਜਾਣ, ਬਿਲਕੁਲ ਫ੍ਰੀ ਆ। ਤੇ ਵੱਧ ਤੋਂ ਵੱਧ ਸ਼ੇਅਰ ਜਰੂਰ ਕਰਿਆ ਕਰੋ, ਹੋਰ ਵੀ ਭੈਣਾਂ ਦੀ ਮਦਦ ਹੋ ਸਕੇ। ਤੇ ਚੰਗਾ ਜੀ ਭੈਣੋ, ਤੁਹਾਨੂੰ ਕਿਵੇਂ ਦੀ ਲੱਗੀ ਅੱਜ ਦੀ ਵੀਡੀਓ ਕਮੈਂਟ ਕਰਕੇ ਜਰੂਰ ਦੱਸ ਦਿਓ। ਚੰਗਾ ਜੀ, ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਅਗਲੀ ਟ੍ਰਿਕ ਦੇ ਨਾਲ।